ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਠੀਕ ਠਾਕ? ਤੇ ਇੱਥੇ ਜੀ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਸੀਗੇ ਰੋਟੀ ਲਾਉਣ। ਤੁਸੀਂ ਵੀ ਸੋਚੋਗੇ ਕਿ ਅੱਜ ਅਮਨ ਸਾਜਰੇ ਰੋਟੀ ਲਾਉਣ ਕਿਵੇਂ ਲੱਗ ਗਈ। ਸਾਜਰੇ ਰੋਟੀ ਇਸ ਕਰਕੇ ਲਾਉਣ ਲੱਗ ਗਏ ਜੀ, ਆਪਾਂ ਨੇ ਜਾਣਾ ਅੱਜ ਕਿਤੇ, ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਰੋਟੀ ਲਾ ਦਈਏ। ਸਬਜ਼ੀ ਆਪਣੇ ਕੋਲ ਬਣੀ ਹੋਈ ਸੀਗੀ, ਅੱਜ ਸਬਜ਼ੀ ਬਣਾਈ ਸੀਗੀ ਸਵੇਰੇ, ਸਾਰਾ ਕੁਝ ਮਿਕਸ ਕਰਕੇ, ਵਿੱਚੇ ਕਰੇਲੇ, ਵਿੱਚੇ ਘਈਆ, ਵਿੱਚੇ ਸ਼ਿਮਲਾ ਮਿਰਚ, ਮਤਲਬ ਸਮਝ ਲਓ ਮਿਕਸ ਦੀ ਸਬਜ਼ੀ ਬਣਾਈ ਸੀਗੀ, ਹਨਾ। ਸਾਰੀਆਂ ਆਈਟਮਾਂ ਆਪਾਂ ਨੇ ਮਿਕਸ ਕਰਤੀਆਂ ਸੀਗੀਆਂ। ਤੇ ਫਿਰ ਮੈਂ ਕਿਹਾ ਹੁਣ ਵੀ ਰੋਟੀ ਲਾ ਦਈਏ, ਧਾਰਾਂ ਮੈਂ ਚੋਇਆ ਹੀ ਤੇ ਪਸ਼ੂਆਂ ਦੇ ਕੰਮ ਨਿਬੇੜ ਤੇ ਪਾਣੀ ਧਾਣੀ ਰਹਿੰਦਾ ਵੈਸੇ, ਧਾਰਾਂ ਦਾ ਨਿਬੇੜਤਾ। ਉਹ ਸਹਿਪ੍ਰੀਤ ਦਾ ਪਾਪਾ ਕਹਿੰਦਾ ਮੈਂ ਆਪੇ ਪਿਲਾ ਦੂੰਗਾ ਵੀ ਤੁਸੀਂ ਟਾਈਮ ਨਾਲ ਨਿੰਗ ਜਾਓ, ਤੇ ਤਾਂ ਕਰਕੇ ਹੁਣ ਫਿਰ ਮੈਂ ਕਿਹਾ ਚੱਲ ਰੋਟੀ ਪਕਾ ਦਾਂ ਇਹਨਾਂ ਦੀ। ਤਿੰਨਾਂ ਜਣਿਆਂ ਦੀ ਲਾਉਣੀ ਆ, ਸਹਿਜ ਦੇ ਪਾਪੇ ਦੀ, ਇੱਕ ਆਪਣੀ ਸਵੀਟੀ ਦੀ, ਇੱਕ ਜੈਕ ਦੀ। ਤਿੰਨਾਂ ਦੀ ਰੋਟੀ ਪਕਾ ਕੇ ਰੱਖ ਦਿਆਂਗੇ, ਜਦੋਂ ਇਹਨਾਂ ਦਾ ਮਨ ਹੋਇਆ ਖਾ ਲੈਣਗੇ ਆਪਦੀ, ਹੈ ਨਾ। ਤੇ ਟਿਫਨ ਦੇ ਵਿੱਚ ਠੰਡੀਆਂ ਨਹੀਂ ਹੁੰਦੀਆਂ ਹੈਗੀਆਂ, ਗਰਮੇ ਰਹਿੰਦੀਆਂ ਨੇ। ਤੇ ਬਾਕੀ ਤੁਹਾਨੂੰ ਦੱਸਾਂਗੇ, ਬਣੇ ਰਹੋ ਬਲੌਗ ਦੇ ਨਾਲ ਕਿ ਆਪਾਂ ਨੇ ਕਿੱਥੇ ਜਾਣਾ ਤੇ ਤੁਹਾਨੂੰ ਮਿਲਾਵਾਂਗੇ ਉੱਥੇ ਵੀ। ਕਈ ਤਾਂ ਸਮਝ ਗਏ ਹੋਣਾ ਵੀ ਮੈਂ ਕਿੱਥੇ ਜਾਣਾ, ਹਨਾ, ਹੋਰ ਕਿੱਥੇ ਜਾਣਾ, ਇੱਕੋ ਜਗ੍ਹਾ ਜਾਂਦੇ ਆਪਾਂ। ਤੇ ਗੱਲ ਏਦਾਂ ਹੈ ਵੀ ਰਾਤੀ ਸਹਿਜ ਆਇਆ ਸੀਗਾ 2 ਵਜੇ, ਉੱਥੇ ਪ੍ਰੋਗਰਾਮ ਸੀਗਾ ਰੈਸਟੋਰੈਂਟ ਦੇ ਵਿੱਚ, ਤੇ ਪਤਾ ਨਹੀਂ ਪੈਲੇਸ 'ਚ ਸੀਗਾ। ਤੇ ਉੱਥੇ ਨਾ ਰਾਤ ਫਿਰ ਹਨੇਰਾ ਹੋ ਗਿਆ ਇਹਨਾਂ ਨੂੰ, ਮਤਲਬ 2 ਵਜੇ ਆਏ ਸੀਗੇ ਇਹ। ਤੇ ਵੈਸੇ ਸਹਿਜ ਤਾਂ ਸਾਜਰੇ ਉੱਠ ਖੜਦਾ, ਇਹਦੀ ਨੀਂਦ ਬਹੁਤ ਘੱਟ ਆ। ਇਹਦਾ ਸਾਜਰੇ 9 ਵਜੇ ਨੂੰ ਫੇਰ ਉੱਠ ਖੜਿਆ ਸੀ ਆਪਦੀ ਨੀਂਦ ਪੂਰੀ ਕਰਕੇ ਵੀ ਅੱਜ ਫੇਰ ਜਾਣਾ। ਪਰ ਜਿਹਦੇ ਨਾਲ ਇਹ ਜਾਂਦਾ ਹੈ ਹਨਾ, ਇਹਦਾ ਅੰਕਲ ਆ ਜਿਹੜਾ, ਉਹ ਫਿਰ ਅੱਜ ਨਹੀਂ ਗਿਆ ਹੈਗਾ, ਛੁੱਟੀ ਕਰ ਲਈ। ਤੇ ਫਿਰ ਤਾਂ ਕਰਕੇ ਅੱਜ ਸਵੇਰ ਦਾ ਘਰੇ ਹੀ ਆ ਇਹ। ਸ਼ਾਮੀ ਨਾਲ ਗਿਆ ਸੀ ਉਹਦਾ ਥੋੜਾ ਜਿਹਾ ਕਿਤੇ, ਪਤਾ ਨਹੀਂ ਕਿੱਥੇ ਜਾ ਕੇ ਆਇਆ, ਅੱਧਾ ਕੁ ਘੰਟਾ। ਤੇ ਹੁਣ ਕਹਿੰਦਾ ਵੀ ਮੰਮੀ ਚੱਲ ਆਪਾਂ ਜਾ ਆਉਂਦੇ ਹਾਂ, ਵੀ ਨਹੀਂ ਫੇਰ ਵਿਚਾਲੇ ਇੱਕ ਛੁੱਟੀ ਕਰਨੀ ਪੈਣੀ ਆ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜਾ ਆਉਂਦੇ ਹਾਂ। ਤੇ ਹੁਣ ਫਿਰ ਰੋਟੀ ਲਾ ਕੇ ਰੱਖ ਦਈਏ, ਬਾਕੀ ਤਿਆਰ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ। ਬਣੇ ਰਹੋ ਵਲੌਗ ਦੇ ਨਾਲ। ਨਾਲੇ ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ, ਪੜ੍ਹਦੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਅਸੀਂ ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹਦੇ ਰਹੀਏ। ਮਿਲਦੇ ਹਾਂ ਜੀ ਫੇਰ ਤੁਹਾਨੂੰ ਤਿਆਰ ਹੋ ਕੇ। ਗਰਮੀ ਨਾਲ ਭਿੱਜ ਗਈ ਮੈਂ, ਗਰਮੀ ਬਹੁਤ ਜ਼ਿਆਦਾ ਹੈ।
ਗਰਮੀ ਵੀ ਜ਼ਰੂਰੀ ਹੈ ਜੀ ਸਰੀਰ ਦੇ ਲਈ। 6 ਮਹੀਨੇ ਬਾਅਦ ਨਿਕਲਦੀ ਹੈ ਬਾਹਰ, 6 ਮਹੀਨੇ ਤਾਂ ਅੰਦਰ ਹੀ ਰਹਿੰਦੀ ਹੈ। ਸਿਆਲਾਂ 'ਚ ਕਿੰਨਾ ਮਤਲਬ ਪਸੀਨਾ ਸਾਰਾ ਅੰਦਰ ਹੀ ਆਪਣੇ ਸਿਆਲਾਂ ਦਾ, ਹੁਣ ਨਿਕਲਣਾ ਵੀ ਚਾਹੀਦਾ। ਬਿਮਾਰੀਆਂ ਨਿਕਲਦੀਆਂ ਨੇ ਪਸੀਨੇ ਨਾਲ ਬਾਹਰ। ਜਿੰਨਾ ਵੱਧ ਤੋਂ ਵੱਧ ਪਸੀਨਾ ਆਊਗਾ, ਸਰੀਰ ਸੈੱਟ ਰਹਿੰਦਾ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਸਹਿਜ ਹੋ ਗਿਆ ਤਿਆਰ ਜੀ। ਸਹਿਜ, ਇੱਧਰ ਨੂੰ ਕਰ।
ਹੈਲੋ।
ਬਹੁਤ ਚਿਰ ਬਾਅਦ ਮਿਲਿਆ ਤੁਹਾਨੂੰ ਇਹ।
ਐਨਕ ਲੈ ਲਾ।
ਐਨਕ ਉਹ ਪਈ ਆ ਮੇਜ਼ ਤੇ, ਸੀਸੇ ਤੇ। ਗਰਮੀ ਬਹੁਤ ਜ਼ਿਆਦਾ ਲੱਗਦੀ ਨਵੇਂ ਕੱਪੜਿਆਂ 'ਚ ਤਾਂ ਕੁਛ ਖਾਸ ਕਰਕੇ, ਹੈ ਨਾ। ਚਲੋ ਚੱਲੀਏ ਫਿਰ, ਲੇਟ ਹੁੰਦੇ ਆਪਾਂ।
ਜਾ ਕੇ ਹੁਣ ਆਪਾਂ ਸਿੱਧਾ ਸੀਰਤ ਨੂੰ ਮਿਲਣਾ।
ਰੁਮਾਲ ਲੈ ਲੈ।
ਕੋਈ ਉਹ ਨਹੀਂ, ਸਿੱਧਾ ਤੁਹਾਨੂੰ ਸੀਰਤ ਦਾ ਮੂੰਹ ਦਿਖਣਾ ਹੁਣ ਬਸ ਇੱਕ।
ਲਓ ਜੀ, ਦੇਖੋ, ਪਹੁੰਚ ਗਏ ਆਪਾਂ ਆਪਣੇ ਪਿੰਡ। ਦੇਖੋ ਧਾਨ ਵਗੈਰਾ ਕਿੰਨੇ ਲਾਤੇ ਇੱਥੇ, ਧਾਨ ਹੀ ਧਾਨ ਲੱਗੇ ਪਏ ਨੇ, ਹੈਨਾ। ਮਿਲਾਉਂਦੇ ਤੁਹਾਨੂੰ ਸੀਰਤ ਨੂੰ, ਗੋਦੀ ਚੜ੍ਹੀ ਹੋਈ ਆ, ਮੈਂ ਚੱਕ ਨਹੀਂ ਹੁੰਦੀ। ਲਓ ਜੀ, ਇਹ ਹੈਗੀ ਆਪਣੀ ਗੁਰਸੀਰਤ, ਮਿਲੋ ਇਹਨੂੰ। ਹੈਲੋ ਗਾਇਸ ਕਹਿ, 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 ਕਹਿ ਲਾ।
ਵੀਡੀਓ ਬਣਦੀ ਆ, ਕਹਿ ਦੇ।
ਕਹਿ ਦੇ। ਸੰਗਦੀ ਹਾਲੇ, ਹੌਲੀ ਹੌਲੀ ਲੱਗੂਗੀ ਗੱਲਾਂ ਮਾਰਨ ਇਹ। ਇਹਨੂੰ ਮਿਲਣ ਵਾਸਤੇ ਆਏ ਆ ਅਸੀਂ, ਦੇਖ ਲਓ, ਇਹਨੂੰ ਮਿਲਣ ਆਏ ਆ। ਕਹਿੰਦੀ ਮੈਨੂੰ ਮਿਲਣ ਆਓ, ਮੈਂ ਤੁਹਾਡੇ ਕੋਲ ਨਹੀਂ ਆਉਣਾ, ਤੁਸੀਂ ਮੇਰੇ ਕੋਲ ਆਓ, ਹੈਨਾ। ਸਮੈਲਾਂ ਠਾਲੀਆਂ ਪਈਆਂ ਨੇ, ਸਮੈਲਾਂ।
ਚਾਬੀ ਦੇ ਦੇ, ਪੈਸੇ ਦੇ ਦੇ।
ਸਾਡੀ ਕੁੜੀ ਦੀਆਂ ਗੱਲਾਂ ਸੁਣੋ, ਛੋਟੀ ਦੀਆਂ, ਬਹੁਤ ਸੋਹਣੀਆਂ ਗੱਲਾਂ ਮਾਰਦੀ ਆ। ਇੱਧਰ ਮਿਲੋ ਇਹਨੂੰ। ਜੀ ਲਾ ਕੇ ਹੀ ਬਹਿ ਗਿਆ ਇੱਥੇ। ਕਿੱਦਣ ਆਉਣਾ ਹੈ?
ਦੇਖੂੰਗਾ।
ਦੇਖਣਾ ਕਿੱਦਣ? ਸਾਰੇ ਪੁੱਛਦੇ ਆ ਤੈਨੂੰ, ਕਹਿੰਦੇ ਜਸਕਰਨ ਕਿੱਥੇ ਆ? ਹੈਂ? ਆਉਣਾ ਨਹੀਂ? ਇੰਨਾ ਜੀ ਲਾ ਕੇ, ਦੇਖ ਲੱਤਾਂ ਦੇਖ ਵੀ ਚੱਕੀਆਂ ਨੇ।
ਲੈ, ਇਹਨੂੰ ਵੀ ਪਤਾ ਨਾ ਵੀ ਤੂੰ ਅੰਕਲ ਨਾਲ ਕਾਹਤੋਂ ਆਇਆ ਤੇਰੀ ਮੰਮੀ ਨੇ ਦੱਸਿਆ ਤੈਨੂੰ ਮੈਂ।
ਇਹ ਆਹ ਸਹਿਜ ਤੈਨੂੰ ਕੁੱਟਦਾ ਹੁੰਦਾ? ਸਹਿਜ ਤੇਰਾ ਵੱਡਾ ਵੀਰ ਹੈ ਕਿ ਛੋਟਾ? ਦੱਸ, ਵੱਡਾ ਵੀਰ ਹੈ ਕਿ ਛੋਟਾ?
ਮੈਂ ਬੂਟ ਕਦੋਂ ਲੈ ਲੈਣਾ ਮੈਂ?
ਕੀ?
ਹੈਂ?
ਕੀ?
ਮੰਮਾ, ਇਹਨੇ ਬੂਟ ਕਦ ਲੈ ਲਏ? ਕਿੱਥੋਂ ਲੈ ਕੇ ਆਇਆ?
ਦੱਸ ਦੇ।
ਹਾਂ।
ਇੱਧਰ ਖੜਾ ਇੱਕ ਹੋਰ ਮੁੰਡਾ, ਏਕਮ ਸਿੰਘ। ਏਕਮ ਹੈ ਤੇਰਾ ਨਾਂ? ਬਹਿ ਜਾ, ਕਿ ਖੜੇ ਪਿੰਡੋਂ ਆਇਆ?
ਹਾਂ ਮੰਮੀ।
ਬੈਠਣਾ ਨੀ? ਬਹਿ ਜਾ।
ਮੰਮਾ, ਬੂਟ ਕਦ ਲੈ ਕੇ ਆਇਆ? ਆ ਮੰਮੀ, ਇੱਕ ਚੀਜ਼ ਬਣਦੀ ਹੁੰਦੀ ਨੇ ਤੇ ਭੱਜਦੀ ਆ ਪਾ ਪਾ ਪਹਿਲਾਂ।
ਲਓ ਜੀ, ਤੜਕਾ ਲੱਗ ਰਿਹਾ। ਆਪਣੇ ਲਈ ਸਪੈਸ਼ਲ ਸਬਜ਼ੀਆਂ ਬਣ ਰਹੀਆਂ ਨੇ।
ਹੈ ਸਾਡੇ ਸਿੱਟੇ ਸਾਡੇ ਕੋਈ ਨਹੀਂ ਪੈਂਦੇ ਹੈਗੇ, ਮੈਂ ਇੱਕਣ ਲਾਉਂਦੀ ਨਹੀਂ ਤੜਕਾ।
ਮੰਮੀ ਸਮਾਨ ਲੈ ਆਏ ਤੁਸੀਂ?
ਤੜਕਾ ਲੱਗ ਰਿਹਾ ਦੇਸੀ ਘਿਓ 'ਚ।
ਆ ਗਿਆ।
ਕੀ ਬਣਾਉਣਾ?
ਐਸੇ ਪਤਾ ਲੱਗ ਗਿਆ, ਮੈਨੂੰ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ? ਹੈ?
Don't care.
ਇਹ ਆ ਜਾ, ਜਲ ਗਿਆ।
Bye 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 bye.
Hello ਕਹੋ ਜੋਤ।
ਆਓ।
ਹੈਲੋ।
ਉਹ ਦੇਖੋ, ਉਹਨੇ ਕਿਵੇਂ ਮੂੰਹ ਢੱਕਿਆ।
ਮੈਂ ਤਾਂ ਮੈਚ ਹਾਰ ਗਿਆ।
ਮੈਂ ਜੇ ਹਾਰੀ ਜਿੱਤੀ ਨਾ।
ਉਹ ਕਰ ਦੇ, ਕਰ ਦੇ।
ਉਹ ਹਾਰ ਗਿਆ ਯਾਰ।
ਇੱਧਰ ਬੈਠੀ ਆ ਮੰਮੀ, ਹਵਾ ਲੈਂਦੀ ਆ ਕੂਲਰ ਦੀ, ਕੂਲਰ ਦੀ।
ਇਹ ਵਾਲਾ ਕੱਲਾ ਪੀਜ਼ਾ ਮੈਨੂੰ ਦੇ ਦਿਓ।
ਲਓ ਜੀ, ਪੀਜ਼ਾ ਬਣ ਕੇ ਆਪਣਾ ਹੋ ਗਿਆ ਤਿਆਰ। ਪੀਜ਼ੇ ਬਣਾਉਣ ਲੱਗੇ ਹਾਂ। ਇੱਧਰੋਂ ਨਾ ਕੱਢ।
ਮੈਂ ਬਣਾਉਣਾ ਹੁਣ ਦੋ।
ਨਹੀਂ ਨਹੀਂ, ਇਹ ਦੂਜਾ ਸੀ ਫੌਗ।
ਇੱਥੇ ਵੀ ਆ।
ਫੌਗ ਕਿੱਥੇ ਫੌਗ?
ਯਾਰ ਆ ਗਈ ਮੰਮੀ। ਉਹਨਾਂ ਲਿਆ ਲਾ ਦੋ।
ਲਓ ਜੀ, ਆਪਾਂ ਹੋ ਗਏ ਤਿਆਰ ਜਾਣ ਨੂੰ ਤੇ ਸਿਰ ਸੁਰ ਵਾਹ ਲਿਆ ਆਪਾਂ ਨੇ। ਹੁਣ ਚੱਲਦੇ ਹਾਂ ਘਰ ਨੂੰ। ਘਰੇ ਜਾ ਕੇ ਪਸ਼ੂ ਦੇਖਣੇ ਨੇ ਤੇ ਧਾਰਾਂ ਵਗੈਰਾ ਚੋਣੀਆਂ ਨੇ। ਆਪਾਂ ਫਿਰ ਸਾਜਰੇ ਤੁਰ ਪੈਂਦੇ ਹੁੰਦੇ ਹਾਂ, ਫਿਰ ਸਹਿਜ ਨੇ ਵੀ ਜਾਣਾ ਹਨਾ, ਤਾਂ ਕਰਕੇ। ਤੇ ਸਹਿਜ ਪੱਗ ਬੰਨ੍ਹ ਰਿਹਾ, ਹੁਣ ਤਿਆਰ ਹੋ ਰਿਹਾ। ਚਾਹ ਆਪਾਂ ਨੇ ਪੀ ਲਈ, ਆਪਾਂ ਚੱਲਦੇ ਹਾਂ ਘਰ ਨੂੰ। ਤੁਹਾਨੂੰ ਬਿੱਲੀਆਂ ਦਿਖਾਵਾਂ, ਇਹਨਾਂ ਦੇ ਬਿੱਲੀਆਂ ਨੇ। ਮੈਂ ਦੇਖੋ ਇੱਧਰ, ਇਹ ਦੋ ਬਿੱਲੀਆਂ ਬੈਠੇ ਦੁੱਧ ਪੀਣ ਆਉਂਦੀਆਂ ਹੁੰਦੀਆਂ ਨੇ। ਹੁਣ ਦੁੱਧ ਪੀ ਕੇ ਜਾਣਗੇ। ਮਿਆਉ। ਬਲੂੰਗੜੇ ਵੀ ਨੇ ਇਹਨਾਂ ਦੇ। ਪਹਿਲਾਂ ਮੈਂ ਦੇਖਿਆ ਨੇ ਸਹਿਜ, ਜਦ ਮੈਂ ਬਾਹਰ ਗਈ ਸੀ ਨਾ ਉੱਧਰ, ਉੱਧਰ ਮੈਸਾਂ ਕੋਲ ਬੈਠੀਆਂ ਸੀਗੀਆਂ ਇਹ, ਵੀ ਦੁੱਧ ਦੇ ਦੇਣ ਸਾਨੂੰ, ਉੱਥੇ ਬੈਠੀਆਂ ਸੀਗੀਆਂ। ਬੂਟ ਆ ਪਏ ਨੇ, ਪਾ ਲਾ। ਮੈਂ ਕਿਹਾ ਵੀ ਹਾਲੇ ਤਾਂ ਅਰਦਾਸ ਹੋਣੀ ਆ। ਹਾਂ, ਇਹ ਫਿਰ ਇਹਨੇ ਵੀ ਜਾਣਾ, ਜਾ ਕੇ ਫਿਰ ਸਾਜਰੇ ਟਾਈਮ ਨਾਲ ਨਿਕਲ ਜਾਂਗੇ, ਨਾਲੇ ਟ੍ਰੈਫਿਕ ਨਹੀਂ ਹੁੰਦੀ ਹੈਗੀ ਇਸ ਵੇਲੇ, ਮਿੰਟੋ ਮਿੰਟ ਪਹੁੰਚ ਜਾਂਦੇ ਆ।
ਨੀਂਦ ਪੂਰੀ ਹੋਈ ਹੁੰਦੀ ਤਾਂ ਫਿਰ ਨੀਂਦ
ਨੀਂਦ ਇਹ ਸੌਂਦਾ ਤਾਂ ਘੱਟੇ ਆ ਇਹ।
ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ ਰਾਹ 'ਚ, ਜੇ ਇੱਕ ਅੱਧੇ ਛੋਟ ਲੈਣਾ ਹੋਇਆ ਲੈ ਲਾਂਗੇ, ਨਹੀਂ ਘਰੇ ਜਾ ਕੇ ਮਿਲਾਂਗੇ। ਕਿੰਨੇ ਵਧੀਆ ਲੱਗਦੇ ਨੇ ਬਿੱਲੀਆਂ ਬੈਠੀਆਂ, ਇੱਕ ਉਹ ਬਹਿ ਗਈ ਜਾ ਕੇ, ਇੱਕ ਉੱਧਰ ਦੁੱਧ ਪੀਣਗੀਆਂ ਹੁਣ ਇਹ। ਲਓ ਜੀ, ਇੱਧਰ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀਗਾ ਪਰਸੋਂ ਦੇ, ਪਾਣੀ ਇੰਨਾ ਜ਼ਿਆਦਾ ਖੜ੍ਹਿਆ, ਧਾਨ ਸਾਰੇ ਡੁੱਬੇ ਪਏ ਨੇ, ਮੱਕੀਆਂ ਵੀ ਭਰੀਆਂ ਪਈਆਂ ਨੇ। ਤੇ ਹੁਣ ਵੀ ਮੌਸਮ ਦੇਖ ਲਓ, ਐਨ ਹੋਇਆ ਪਿਆ। ਤੇ ਹੁਣ ਸਾਨੂੰ ਐਂ ਵੀ ਕਿਤੇ ਰਾਹ 'ਚ ਸਾਨੂੰ ਮੀਂਹ ਨਾ ਆ ਜਾਵੇ। ਸਹਿਜ ਕਹਿੰਦਾ ਮੰਮੀ ਛੇਤੀ ਛੇਤੀ ਨਿਕਲ ਚੱਲਦੇ ਆ, ਵੀ ਖੜਨਾ ਔਖਾ ਹੋ ਜਾਣਾ, ਵੀ ਕਿੱਥੇ ਖੜਾਂਗੇ ਰਾਹ 'ਚ, ਹਾਲੇ ਕੁਛ ਨਹੀਂ ਆਉਣਾ ਹੈਗਾ। ਬਹੁਤ ਜ਼ਿਆਦਾ ਪਾਣੀ ਖੜਾ ਇੱਧਰ। ਹੁਣ ਤਾਂ ਕੁਛ ਫਰਕ ਆ, ਰਾਤ ਜਦ ਅਸੀਂ ਆਏ ਸੀਗੇ ਧਾਨ ਮਾੜੇ ਮਾੜੇ ਦਿਖਦੇ ਸੀਗੇ ਵਿੱਚ, ਨਿੰਗ ਗਿਆ ਹਨਾ ਰਾਤੋਂ ਰਾਤ ਪਾਣੀ ਸਹਿਜ। ਪਿੱਛੇ ਮਜਾਲੀਆਂ ਵੀ ਇਹੀ ਹਾਲ ਸੀਗਾ, ਉੱਥੇ ਵੀ ਡੁੱਬੇ ਪਏ ਸੀਗੇ ਧਾਨ। ਐਂ ਲੱਗਦਾ ਜਿਵੇਂ ਹਨੇਰ ਹੋਇਆ ਹੁੰਦਾ, ਮਤਲਬ ਹਨੇਰਾ ਹੁੰਦਾ, ਹਨੇਰਾ ਤਾਂ ਹੈ ਨਹੀਂ, 5:30 ਤੋਂ ਉੱਪਰ ਟਾਈਮ ਹੋ ਗਿਆ। ਲਓ ਜੀ, ਆਪਾਂ ਪਹੁੰਚ ਗਏ ਨੀਲੋ ਵਾਲੀ ਨਹਿਰ ਤੇ। ਨਹਿਰ ਦਾ ਪਾਣੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨਾ ਗੰਦਲਾ ਪਾਣੀ ਆ, ਪਹਾੜਾਂ ਚੋਂ ਆ ਰਿਹਾ, ਮਿੱਟੀ ਵਾਲਾ ਹੈ ਨਾ ਸਾਹਿਬ। ਸਾਰੀ ਨਹਿਰ ਦਾ ਪਾਣੀ ਇਦਾਂ ਹੀ ਆ। ਕੀ ਹੋ ਗਿਆ ਹੈ? ਦੂਰ ਤੱਕ ਹੈ। ਹਾਂ, ਨਾਰੀਅਲ ਬਹੁਤ ਤਾਰਦੇ ਆ ਲੋਕ।
ਆ ਗਿਆ ਉਰੇ।
ਪਾਣੀ ਬਹੁਤ ਗੰਦਾ।
ਚਲਾ ਬੈਠ ਬੈਠ।
ਪੁਲ ਚੱਲ ਰਿਹਾ। ਉਹ ਦੇਖ ਨਾ ਦਰਗਾਹ ਬਾਬੇ ਦੀ, ਦਰਬਾਰ ਸਾਹਿਬ ਇੱਕ ਜਗ੍ਹਾ ਬਣੀ ਹੋਈ ਉੱਥੇ ਵੀ ਇੱਕ ਪੁਲ ਚੱਲਦਾ ਉੱਪਰ। ਪਹਾੜਾਂ 'ਚ ਮੀਂਹ ਬਹੁਤ ਪੈ ਰਿਹਾ ਉੱਧਰ। ਆ ਕੀ ਜਾ ਰਿਹਾ ਸੀ ਉਹਦੇ, ਜਿਵੇਂ ਮੱਝ ਡੁੱਬੀ ਜਾਂਦੀ ਹੁੰਦੀ ਆ, ਕਿਵੇਂ ਜਾ ਰਿਹਾ?
ਬਾਲ ਨੇ ਪਤਾ ਨੀ ਕੀ।
ਬਾਲ ਬੂਲ ਜਿਹੇ ਦਿਖਦੇ ਨੇ ਇਕੱਲੇ।
ਬਾਲ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਘਰ ਤੇ ਉੱਥੋਂ ਸਾਜਰੇ ਤੁਰ ਪਏ ਸੀਗੇ। ਸਾਜਰੇ ਆਪਾਂ 5:15, ਪਤਾ ਨਹੀਂ 5:15, ਪਤਾ ਨਹੀਂ 5:30 ਤੁਰ ਪਏ ਸੀਗੇ ਤੇ ਫਿਰ ਸਾਜਰੇ ਹੀ ਚਲੋ ਪਹੁੰਚ ਗਏ। ਆ ਕੇ ਧਾਰਾਂ ਵਗੈਰਾ ਚੋਈਆਂ, ਹੋਰ ਕੰਮ ਕਰੇ ਤੇ ਜਦ ਇੱਥੇ ਆ ਕੇ ਦੇਖਿਆ ਲਾਈਟ ਨਾ, ਲਾਈਟ ਆਪਣੇ ਕੱਲ੍ਹ ਦੀ ਓ ਨਹੀਂ ਗੀ ਤੇ ਹਾਲੇ ਕੰਮ ਮੇਰੇ ਵਿਚਾਲੇ ਪਏ ਨੇ। ਲਾਈਟ ਤੋਂ ਬਗੈਰ ਤੁਹਾਨੂੰ ਪਤਾ ਹੀ ਆ ਕੰਮ ਵੀ ਕਿੱਥੇ ਹੁੰਦੇ ਨੇ, ਹਨਾ। ਜੇ ਪਾਣੀ ਹੋਊਗਾ ਤਾਂ ਕੰਮ ਕਾਰ ਹੋਣਗੇ ਤੇ ਟੈਂਕੀ 'ਚ ਪਾਣੀ ਹੈ ਨਹੀਂ ਸੀਗਾ, ਪਸ਼ੂਆਂ ਨੂੰ ਪਿਲਾਤਾ ਜਿਹੜਾ ਸੀਗਾ। ਤੇ ਬਾਕੀ ਜੀ ਹੁਣ ਲੱਗਦੇ ਆ ਹੋਰ ਕੰਮ ਕਾਰ ਕਰਨ। ਤੇ ਤੁਹਾਨੂੰ ਵਿੱਚ ਆਵਾਜ਼ ਆ ਰਹੀ ਹੋਊਗੀ, ਅੱਜ ਫੇਰ ਆਪਣੇ ਪਿੰਡ ਟੂਰਨਾਮੈਂਟ ਆ, ਗਰਾਊਂਡ ਦੇ ਵਿੱਚ ਬੱਚੇ ਖੇਲ ਰਹੇ ਨੇ, ਕ੍ਰਿਕਟ ਟੂਰਨਾਮੈਂਟ ਆ, ਉੱਥੇ ਖੇਲਦੇ ਨੇ ਬੱਚੇ। ਤੇ ਸਹਿਜਪ੍ਰੀਤ ਵੀ ਉੱਥੇ ਗਿਆ ਹੋਇਆ ਹਾਲੇ, ਪਹਿਲਾਂ ਆ ਕੇ ਸੌਂ ਗਿਆ ਤੇ ਹੁਣ ਉੱਠ ਕੇ ਗਿਆ ਹੋਇਆ ਉੱਥੇ ਤੇ ਹੁਣ ਦੇਖਦਾ ਆ ਕੇ ਤਿਆਰ ਹੁੰਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਕੇ ਤਿਆਰ ਹੋ ਜਾ। ਤੇ ਮੌਸਮ ਬਹੁਤ ਵਧੀਆ ਹੈ, ਮਤਲਬ ਹਵਾ ਚੱਲ ਰਹੀ ਆ ਠੰਡੀ। ਤੇ ਤੁਸੀਂ ਵੀ ਕਹੋਗੇ ਵੀ ਰਾਤ ਨੂੰ ਚਲੇ ਜਾਂਦੇ ਨੇ, ਸਵੇਰੇ ਸਾਜਰੇ ਉੱਠ ਕੇ ਭੱਜੇ ਆਉਂਦੇ ਨੇ। ਤੇ ਅਸੀਂ ਸ਼ਾਮ ਨੂੰ ਤਾਂ ਕਰਕੇ ਜਾਂਦੇ ਹੁੰਦੇ ਹਾਂ, ਇੱਕ ਤਾਂ ਧਾਰਾਂ ਚੋ ਕੇ ਜਾਣਾ ਹੁੰਦਾ ਹੈ ਨਾ, ਬਾਕੀ ਸਾਨੂੰ ਐਂ ਹੁੰਦਾ ਵੀ ਚਲੋ ਰਾਤ ਨੂੰ ਨਾ ਆਰਾਮ ਨਾਲ ਸਾਰੇ ਵਿਹਲੇ ਹੋ ਜਾਂਦੇ ਨੇ, ਵੀ ਬੈਠ ਕੇ ਗੱਲਾਂ ਮਾਰੀਆਂ ਜਾਂਦੀਆਂ ਨੇ। ਵੀ ਦਿਨ 'ਚ ਜਦੋਂ ਆਪਾਂ ਜਾਂਦੇ ਹਾਂ, ਦਿਨ ਦੀ ਦਿਨ ਮੁੜ ਕੇ ਆਉਂਦੇ ਹਾਂ ਨਾ, ਪਹਿਲਾਂ ਭੱਜ ਨੱਠ ਕੇ ਕੰਮ ਕਰਕੇ ਮੈਂ ਇੱਧਰੋਂ ਜਾਂਦੀ ਹਾਂ, ਫਿਰ ਚਲੋ ਜਦ ਉੱਥੇ ਜਾ ਕੇ ਜਾਈਦਾ ਫਿਰ ਉਹ ਵੀ ਆਪਦੇ ਕੰਮ ਕਾਰ ਲੱਗੇ ਹੁੰਦੇ ਨੇ, ਕਦੇ ਰੋਟੀ ਪਕਾਉਣ ਲੱਗ ਜਾਂਦੇ ਨੇ ਸਾਡੇ ਗਿਆਂ ਤੇ, ਕਦੇ ਚਾਹ ਧਰ ਲਈ, ਹੈ ਨਾ, ਇੱਦਾਂ ਭੱਜੇ ਨੱਠੇ ਫਿਰੀ ਜਾਂਦੇ ਨੇ। ਤੇ ਰਾਤ ਨੂੰ ਐਂ ਹੁੰਦਾ ਵੀ ਚਲੋ ਸਾਰਿਆਂ ਦੇ ਕੰਮ ਨਿਬੜੇ ਹੁੰਦੇ ਨੇ, ਇੱਧਰੋਂ ਮੈਂ ਵੀ ਕੰਮ ਨਿਬੇੜ ਕੇ ਚਲੇ ਜਾਂਦੀ ਹਾਂ, ਵੀ ਚਲੋ ਬੈਠ ਕੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਇੱਕ ਮੇਰੀ ਭੈਣ ਆਈ ਹੋਈ ਸੀਗੀ ਛੋਟੀ, ਉਹ ਕਹਿੰਦੀ ਵੀ ਆ ਕੇ ਮਿਲ ਜਾ, ਤਾਂ ਕਰਕੇ ਆਪਾਂ ਚਲੇ ਗਏ ਸੀਗੇ। ਤੇ ਫਿਰ ਨਾਲੇ ਅਸੀਂ ਬਹੁਤ ਵਧੀਆ ਟਾਈਮ ਨਾਲ ਪਹੁੰਚ ਗਏ ਤੇ 7:10 'ਤੇ ਪਹੁੰਚ ਗਏ ਸੀਗੇ। ਤੇ ਚਲੋ ਉਹ ਤੋਂ ਬਾਅਦ ਬੈਠ ਕੇ ਹਾਸੇ ਮਜ਼ਾਕ ਕਰੇ ਬਥੇਰੀਆਂ, ਵਧੀਆ ਸਾਰਿਆਂ ਨੇ ਗੱਲਾਂ ਬਾਤਾਂ ਕਰੀਆਂ। 12 ਵਜੇ ਤੱਕ ਬੈਠੇ ਰਹੇ ਹਾਂ ਅਸੀਂ, ਰਾਤੀ ਗੱਲਾਂ ਕਰੀ ਗਏ ਹਾਂ। ਤੇ ਸਵੇਰੇ ਉੱਠ ਕੇ ਫਿਰ ਚਲੋ ਸਾਜਰੇ ਅਸੀਂ ਆਪਦੇ ਆ ਕੇ ਫਿਰ ਕੰਮ ਸਾਂਭ ਲਏ। ਇੱਦਾਂ ਹੁੰਦਾ ਵੀ ਚਲੋ ਰਾਤ ਨੂੰ ਬਹਿ ਕੇ ਆਰਾਮ ਨਾਲ ਗੱਲਾਂ ਮਾਰੀਆਂ ਜਾਂਦੀਆਂ ਨੇ, ਹੈ ਨਾ। ਦਿਨ 'ਚ ਤਾਂ ਭੱਜੇ ਨੱਠੇ ਫਿਰੀ ਜਾਂਦਾ, ਹਰ ਕੋਈ ਬਹਿੰਦਾ ਹੀ ਨਹੀਂ, ਬਹੁਤ ਘੱਟ ਬੈਠ ਹੁੰਦਾ ਹੈ। ਜੇ ਭਰਾ ਨੂੰ ਕੋਈ ਕੰਮ ਆ ਗਿਆ ਤਾਂ ਉਹ ਚਲੇ ਜਾਂਦਾ, ਹੈ ਨਾ, ਕਿਸੇ ਨਾ ਕਿਸੇ ਕੰਮ, ਫਿਰ ਉਹਦੇ ਨਾਲ ਨਹੀਂ ਬੈਠ ਕੇ ਗੱਲਾਂ ਹੁੰਦੀਆਂ। ਸਗੋਂ ਰਾਤ ਉਹ ਵੀ 12 ਵਜੇ ਤੱਕ ਬੈਠਾ ਰਿਹਾ ਸਾਡੇ ਕੋਲ, ਗੱਲਾਂ ਮਾਰੀ ਗਿਆ। ਨਾਲੇ ਉਹਨੇ ਤੜਕੇ ਸਾਜਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਪਾਠ ਕਰਨ, ਤੇ ਫਿਰ ਵੀ ਚਲੋ ਵਿਚਾਰਾ ਬੈਠਾ ਗੱਲਾਂ ਮਾਰੀ ਗਿਆ, ਹੈ ਨਾ। ਤੇ ਉਹਨੂੰ ਕਿਹੜਾ ਨੀਂਦ ਆਉਂਦੀ ਤੀ ਗੱਲਾਂ ਦੇ ਵਿੱਚ, ਜਦ ਅਸੀਂ ਗੱਲਾਂ ਮਾਰਦੇ ਸੀ, ਵਿੱਚ ਆਪ ਵੀ ਮਾਰੀ ਗਿਆ। ਤੇ ਇੱਦਾਂ ਵਧੀਆ, ਹੈ ਨਾ, ਲੱਗਦਾ, ਚਲੋ ਚਾਰ ਬਹਿ ਕੇ ਗੱਲਾਂ ਹੋ ਜਾਂਦੀਆਂ ਨੇ, ਨਹੀਂ ਤਾਂ ਭੱਜੇ ਨੱਠੇ ਜਾਂਦੇ ਹਾਂ। ਤਾਂ ਇਹੀ ਕਾਰਨ ਹੁੰਦਾ ਜੀ ਮੇਰਾ ਸ਼ਾਮ ਨੂੰ ਜਾਣ ਦਾ। ਤੇ ਹੁਣ ਸਹਿਜਪ੍ਰੀਤ ਦਾ ਸੁੱਖ ਹੋ ਗਿਆ, ਉਹਦੇ ਕਰਕੇ ਜਾ ਹੋ ਜਾਂਦਾ ਹੈ। ਤੇ ਉਹ ਕਹਿ ਦਿੰਦਾ ਮੰਮੀ ਚਲੋ ਰਾਤ ਰਹਿ ਆਵਾਂਗੇ, ਸਵੇਰ ਨੂੰ ਸਾਜਰੇ ਉੱਠ ਕੇ ਆ ਜਾਂਦਾ ਹੈ। ਤੇ ਉਹਦੇ ਕਾਰਨ ਇਹ ਜਾ ਹੋ ਜਾਂਦਾ। ਹਾਲੇ ਹੋਰ ਪਾਸੇ ਕਿਤੇ ਜਾਂਦੇ ਨਹੀਂਗੇ, ਕਿਉਂਕਿ ਜੀ ਹੋਰ ਪਾਸੇ ਇੱਕ ਤਾਂ ਰੋਡ ਦਾ ਕੰਮ ਹੋ ਜਾਂਦਾ ਹੈ ਨਾ, ਫਿਰ ਐਂ ਹੁੰਦਾ ਵੀ ਰਸਤੇ 'ਚ ਘੇਰ ਨਾ ਲਵੇ ਕੋਈ, ਕੋਈ ਨਾਕਾ ਵਗੈਰਾ ਨਾ ਲੱਗਿਆ ਹੋਵੇ। ਇੱਧਰ ਨੂੰ ਅਸੀਂ ਪਿੰਡਾਂ ਦੇ ਵਿੱਚ ਹੀ ਚਲੇ ਜਾਂਦੇ ਹਾਂ ਅਤੇ ਪਿੰਡਾਂ ਦੇ ਵਿੱਚ ਹੀ ਮੁੜ ਆਉਂਦੇ ਹਾਂ, ਸਾਨੂੰ ਕੋਈ ਉਹ ਨਹੀਂ ਗਾ ਹੁੰਦਾ ਡਿੱਕਾ ਇੱਧਰ, ਤਾਂ ਕਰਕੇ ਅਸੀਂ ਆਪਦੇ ਇੱਧਰ ਪਿੰਡ ਚਲੇ ਜਾਂਦੇ ਹੁੰਦੇ ਹਾਂ। ਅਤੇ ਇੱਧਰਲੀ ਸਾਈਡ ਵੀ ਜਾ ਹੋ ਜਾਂਦਾ ਆਪਣੇ ਜਿੱਧਰ ਭੂਆ ਮੇਰੀ, ਅਤੇ ਇੱਕ ਪੇਕੇ ਸਾਈਡ ਜਾ ਹੋ ਜਾਂਦਾ, ਹੋਰ ਪਾਸੇ ਨਹੀਂ ਕਿਤੇ ਵੀ ਜਾ ਹੁੰਦਾ ਹੈਗਾ। ਅਤੇ ਚਲੋ ਜਦ ਇਹਦੀ ਉਮਰ ਹੋ ਜੂਗੀ ਫਿਰ ਤਾਂ ਰੋਡ 'ਤੇ ਚਲਾਉਣ ਲੱਗ ਜੂਗਾ ਇਹ, ਫਿਰ ਆਪਾਂ ਸਾਰੇ ਰਿਸ਼ਤੇਦਾਰੀਆਂ 'ਚ ਜਾ ਆਇਆ ਕਰਾਂਗੇ। ਫਿਲਹਾਲ ਤਾਂ ਦੋ ਤਿੰਨ ਕੁ ਰਿਸ਼ਤੇਦਾਰੀਆਂ 'ਚ ਜਾ ਹੁੰਦਾ ਇਹਦੇ ਨਾਲ। ਅਤੇ ਲਓ ਜੀ, ਮੈਂ ਕੰਮ ਕਾਰ ਕਰ ਲਾਂ ਆਪਦੇ, ਕੰਮ ਕਾਫੀ ਪਏ ਨੇ ਮੇਰੇ। ਅਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਬਲੌਗ ਪਸੰਦ ਆਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਕੱਲ੍ਹ ਨੂੰ, ਬਾਏ ਬਾਏ।